ਮਾਨਯੋਗ ਮੁੱਖ ਮੰਤਰੀ ਸਾਹਿਬ, ਰਿਸਪੈਕਟਡ ਮਿਨਿਸਟਰਸ, ਆਫੀਸਰਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਸਰ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਪੋਰਟਸ ਨੂੰ ਇੰਨਾ ਪਿਆਰ ਦਿੱਤਾ ਜਾ ਰਿਹਾ ਜੀ, ਤੇ ਜੋ ਉਪਰਾਲੇ ਤੁਸੀਂ ਕੀਤੇ ਆ ਪੰਜਾਬ ਦੇ ਵਿੱਚ, ਉਹ ਬਹੁਤ ਵੱਡੀ ਗੱਲ ਹੈ ਜੀ। ਖੇਡਾਂ ਵਤਨ ਪੰਜਾਬ ਦੀਆਂ ਮੈਂ ਗੱਲ ਕਰਾਂ ਜੀ, ਅਸੀਂ ਉਹ ਸਪੋਰਟਸ ਵੀ ਵੇਖੀਆਂ ਕਿ ਜਿਹੜੀਆਂ ਬਹੁਤ ਸਮੇਂ ਤੋਂ ਦੇਖੀਆਂ ਵੀ ਨਹੀਂ ਗਈਆਂ ਸੀ, ਤੇ ਬਹੁਤ ਵੱਡੀ ਗੱਲ ਹੈ ਜੀ। ਪਰ ਇਹਦੇ ਨਾਲ ਨਾਲ ਜੀ, ਜਿੱਦਾਂ ਹਾਕੀ ਪ੍ਰਤੀ ਜਿਹੜਾ ਪਿਆਰ ਸਾਨੂੰ ਸਾਰੇ ਦੇਸ਼ 'ਚੋਂ ਮਿਲ ਰਿਹਾ ਹੈ ਔਰ ਬੈਕ ਟੂ ਬੈਕ ਮੈਡਲ ਲੈ ਕੇ ਆਉਣਾ ਜੀ, ਹਾਕੀ ਨੂੰ ਦੁਬਾਰਾ ਜਿੰਦਾ ਕਰਨਾ ਜੀ, ਸਾਡੇ ਲਈ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ। ਸਪੋਰਟਸ ਦੇ ਖਿਡਾਰੀਆਂ ਨੂੰ ਜ਼ਿਆਦਾ ਜ਼ਰੂਰਤ ਜਿਹੜੀ ਹੁੰਦੀ ਹੈ ਕਿ ਉਹਨਾਂ ਨੂੰ ਵਧੀਆ ਫੈਸਿਲਿਟੀਜ਼ ਮਿਲੇ, ਗਰਾਊਂਡਸ ਮਿਲੇ। ਤੇ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਸਰ ਕਿ ਤੁਸੀਂ ਬਹੁਤ ਵਧੀਆ ਧਿਆਨ ਰੱਖ ਰਹੇ ਹੋ ਸਾਰੇ ਸਪੋਰਟਸਮੈਨ ਦਾ, ਜੋ ਫੈਸਿਲਿਟੀਜ਼ ਮਿਲ ਰਹੀਆਂ ਨੇ, ਜੋ ਤੁਸੀਂ ਹੁਣ ਆਈਡੀਆ ਸ਼ੇਅਰਸ ਕੀਤੇ ਨੇ ਮੇਰੇ ਨਾਲ ਸਰ, ਬਹੁਤ ਵਧੀਆ ਗੱਲ ਹੈ ਕਿ ਆਪਾਂ ਡਿਫਰੈਂਟ ਜ਼ੋਨ ਦੇ ਵਿੱਚ ਆਪਾਂ ਸਾਰੇ ਪਲੇਅਰਾਂ 'ਤੇ ਫੋਕਸ ਕਰਾਂਗੇ ਕਿ ਜਿਹਦੇ ਨਾਲ ਹੋਰ ਆਪਾਂ ਨੂੰ ਪੰਜਾਬ ਦੇ ਵਿੱਚ ਉਹ ਪਲੇਅਰ ਮਿਲਣ, ਤੇ ਉਹ ਸਰ ਬਹੁਤ ਵੱਡੀ ਗੱਲ ਹੈ। ਤੇ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਇੰਨਾ ਮਾਣ ਬਖਸ਼ ਰਹੇ ਹੋ। ਇਹਦੇ ਨਾਲ ਸਾਨੂੰ ਵੀ ਬਹੁਤ ਉਤਸ਼ਾਹ ਮਿਲਦਾ ਹੈ, ਹੋਰ ਕੌਨਫੀਡੈਂਸ ਆਉਂਦਾ ਹੈ, ਹੋਰ ਮਿਹਨਤ ਕਰਨ ਦਾ ਜਜ਼ਬਾ ਉੱਠਦਾ ਹੈ ਕਿ ਜਦੋਂ ਅਸੀਂ ਮੈਡਲ ਲੈ ਕੇ ਆਉਂਦੇ ਹਾਂ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਇੰਨਾ ਮਾਣ ਦਿੱਤਾ ਜਾਂਦਾ ਹੈ। ਇਹਦੇ ਨਾਲ ਇੱਕ ਯੂਥ ਨੂੰ, ਯੰਗ ਨੂੰ, ਜਿਹੜੇ ਲੋਕ ਨੇ, ਮੁੰਡੇ ਨੇ, ਉਹਨਾਂ ਨੂੰ ਬਹੁਤ ਵਧੀਆ ਮੈਸੇਜ ਆਉਂਦਾ ਹੈ ਜੀ ਕਿ ਅਸੀਂ ਵੀ ਹੋਰ ਮਿਹਨਤ ਕਰੀਏ। ਤੇ ਜਿਹੜੇ ਆਪਾਂ ਨਸ਼ਿਆਂ ਦੀ ਗੱਲ ਕਰ ਰਹੇ ਹਾਂ ਜੀ, I think ਇਹ ਸਭ ਤੋਂ ਵੱਡਾ ਮੈਸੇਜ ਆ ਕਿ ਤੁਸੀਂ ਸਪੋਰਟਸ ਦੇ ਵਿੱਚ ਆਓ, ਮੈਡਲ ਲੈ ਕੇ ਆਓ, ਦੇਸ਼ ਦਾ, ਪੰਜਾਬ ਦਾ ਨਾਮ ਰੌਸ਼ਨ ਕਰੋ। ਤੇ ਸਰ, ਸਾਡੀ ਵੀ ਪੂਰੀ ਕੋਸ਼ਿਸ਼ ਰਹੂਗੀ ਕਿ ਸਾਡੇ ਵੱਲੋਂ ਵੀ ਕੋਈ ਕਮੀ ਨਾ ਆਵੇ। ਅਸੀਂ ਹਰ ਥਾਂ 'ਤੇ ਅਵੇਲੇਬਲ ਹਾਂ ਸਰ, ਜਿੱਥੇ ਵੀ ਤੁਹਾਡਾ ਹੁਕਮ ਹੋਵੇ, ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਰਲ ਮਿਲ ਕੇ ਸਾਰੇ ਜਣੇ ਪੰਜਾਬ ਨੂੰ ਰੰਗਲਾ ਪੰਜਾਬ ਵਾਪਸ ਕਰੀਏ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਹਰਮਨਪ੍ਰੀਤ ਸਿੰਘ। ਜਿਸ ਤਰ੍ਹਾਂ ਹਰਮਨਪ੍ਰੀਤ ਵੀ ਦੱਸ ਰਿਹਾ ਸੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਉਪਰਾਲੇ ਹੋ ਰਹੇ ਨੇ। ਦੋਸਤੋ, ਜੋ ਸਟੇਜ ਦੇ ਉੱਪਰ ਖਿਡਾਰੀ ਮੌਜੂਦ ਨੇ, ਉਹਨਾਂ ਦੇ ਵਿੱਚ ਪੰਜਾਬ ਸਰਕਾਰ 'ਚ ਦੋ ਪੀਸੀਐਸ ਅਫਸਰ ਨੇ, ਹਾਰਦਿਕ ਸਿੰਘ ਤੇ ਗੁਰਜੰਟ ਸਿੰਘ, ਤੇ ਚਾਰ ਡੀਐਸਪੀ ਨੇ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਡੀਐਸਪੀ ਤੇ ਪੀਸੀਐਸ ਦੇ ਅਹੁਦੇ ਦਿੱਤੇ ਤੇ ਪੰਜਾਬ ਦੇਸ਼ ਦਾ ਪਹਿਲਾ ਸਟੇਟ ਬਣਿਆ। ਇਸ ਤੋਂ ਪਹਿਲਾਂ ਖਿਡਾਰੀਆਂ ਨੂੰ ਡੀਐਸਪੀ ਜਾਂ ਹੋਰ ਅਹੁਦੇ ਦਿੱਤੇ ਜਾਂਦੇ ਸੀ, ਪਰ ਜੋ ਪੀਸੀਐਸ ਅਫਸਰ ਬਣਾਏ ਆ। ਦੋ ਪੀਸੀਐਸ ਖਿਡਾਰੀ ਸਾਡੇ ਦਰਮਿਆਨ ਵਿੱਚ ਸਾਹਮਣੇ ਬੈਠੇ ਨੇ, ਸਿਮਰਨਜੀਤ ਤੇ ਰੁਪਿੰਦਰਪਾਲ ਸਿੰਘ, ਜਿਨ੍ਹਾਂ ਨੇ ਟੋਕੀਓ ਓਲੰਪਿਕਸ 'ਚ ਮੈਡਲ ਜਿੱਤਿਆ ਸੀ। ਹੁਣ ਮੈਂ ਸੱਦਾ ਦੇਵਾਂਗਾ ਮਨਦੀਪ ਸਿੰਘ ਨੂੰ। ਮਨਦੀਪ ਸਿੰਘ ਆਪਣੇ ਕੁਝ ਸ਼ਬਦ ਸਾਡੇ ਨਾਲ ਸਾਂਝੇ ਕਰਨਗੇ। ਮਨਦੀਪ ਸਿੰਘ ਇੰਡੀਆ ਦੇ ਸਟ੍ਰਾਈਕਰ, ਜਿਨ੍ਹਾਂ ਨੇ ਦੂਜੀ ਵਾਰ ਓਲੰਪਿਕਸ 'ਚ ਮੈਡਲ ਜਿੱਤਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸੀਐਮ ਸਰ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ, ਸਾਨੂੰ ਇੱਥੇ ਇਨਵਾਈਟ ਕੀਤਾ ਤੇ ਸਨਮਾਨ ਕਰ ਰਹੇ ਆ। ਤੇ ਸਰ, ਤੁਸੀਂ ਜਿੰਨਾ ਹਾਕੀ ਨੂੰ ਇੰਨਾ ਕਰੀਬੀ ਤੋਂ ਫੋਲੋ ਕਰ ਰਹੇ, ਉਹ ਲਈ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਸਰ, ਬਹੁਤ ਖੁਸ਼ੀ ਹੋ ਰਹੀ ਆ, ਬੈਕ ਟੂ ਬੈਕ ਮੈਡਲ ਜਿੱਤਣਾ, ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ। ਪੰਜਾਬ ਲਈ ਤੇ ਇੰਡੀਆ ਲਈ ਮੈਡਲ ਜਿੱਤ ਕੇ ਲੈ ਕੇ ਆਏ ਹਾਂ। ਤੇ ਨੈਕਸਟ ਇਹੀ ਰਹੂਗਾ ਕਿ ਸਰ, ਅਸੀਂ ਆਪਣਾ ਬੈਸਟ ਕਰਾਂਗੇ ਤੇ ਮੈਡਲ ਦਾ ਕਲਰ ਚੇਂਜ ਕਰਾਂਗੇ। ਤੇ ਸਰ, ਇਹ ਵੀ ਵਾਅਦਾ ਕਰਦੇ ਹਾਂ, ਇਸ ਵਾਰ 19 ਪਲੇਅਰ ਗਏ ਆ ਪੰਜਾਬ ਤੋਂ, ਨੈਕਸਟ ਓਲੰਪਿਕ 'ਚ ਇਸ ਤੋਂ ਜ਼ਿਆਦਾ ਜਾਣਗੇ। Thank you so much.
ਬਿਲਕੁਲ ਮਨਦੀਪ ਜੀ, ਪੰਜਾਬ ਦੇ ਵਿੱਚ ਅਜਿਹੀਆਂ ਖੇਡ ਪਾਲਿਸੀ ਬਣੀ ਆ ਜਿਹਦੇ ਨਾਲ ਇਹ ਖਿਡਾਰੀਆਂ ਦੀ ਗਿਣਤੀ ਇਸ ਤੋਂ ਬਾਅਦ ਹੋਰ ਵਧੇਗੀ। ਕੋਈ ਖਿਡਾਰੀ ਆਪਣੀ ਇੱਛਾ ਮੁਤਾਬਕ ਹੋਰ ਬੋਲਣਾ ਚਾਹੁੰਦਾ ਹੋਵੇ? ਸੁਖਜੀਤ ਕਾਕੇ ਵੱਲ ਇਸ਼ਾਰਾ ਕਰ ਰਹੇ ਆ ਸਾਰੇ ਮੇਰੇ ਖਿਆਲ 'ਚ। ਤੁਹਾਡੀ ਸਟਿੱਕ ਤਾਂ ਬਹੁਤ ਬੋਲਦੀ ਆ, ਅੱਜ ਤੁਹਾਨੂੰ ਵੀ ਸੁਣਨਾ ਸੀ। ਠੀਕ ਹੈ, ਹੁਣ ਅਸੀਂ ਅੱਜ ਖੇਡਾਂ ਦੇ ਖਿਡਾਰੀਆਂ ਦੀ ਗੱਲ ਚੱਲ ਰਹੀ ਸੀ, ਜਿਸ ਤਰ੍ਹਾਂ ਹਾਕੀ ਖਿਡਾਰੀ ਵੀ ਕਹਿ ਰਹੇ ਸੀ। ਮੁੱਖ ਮੰਤਰੀ ਸਾਹਿਬ ਕੋਈ ਵੀ ਮੁਕਾਬਲਾ ਹੋਵੇ, ਚਾਹੇ ਗ੍ਰੈਂਡ ਸਲੈਮ ਹੋਵੇ ਜਾਂ ਹਾਕੀ ਦਾ ਮੁਕਾਬਲਾ ਹੋਵੇ ਜਾਂ ਟੈਸਟ ਮੈਚ ਹੋਵੇ, ਸਪੋਰਟਸ ਨੂੰ ਬੜਾ ਨੀਝ ਨਾਲ ਪਿਆਰ ਕਰਦੇ ਨੇ ਤੇ ਉਹਨਾਂ ਦੇ ਦਿਲ ਦੇ ਨੇੜੇ ਸਭ ਤੋਂ ਵੱਧ ਖੇਡਾਂ ਦਾ ਵਿਭਾਗ ਨੇ। ਤੇ ਇਸੇ ਕਰਕੇ ਉਹਨਾਂ ਦਾ ਇੱਕ ਮੈਸੇਜ ਸੀ, ਜਦੋਂ ਵੀ ਖਿਡਾਰੀ ਵਿਹਲੇ ਹੁੰਦੇ ਨੇ ਹਾਕੀ ਇੰਡੀਆ ਦੇ ਫੰਕਸ਼ਨ ਤੋਂ ਬਾਅਦ ਤੁਰੰਤ ਸਮਾਗਮ ਰੱਖਿਆ ਜਾਵੇ ਤੇ ਅੱਜ ਇਹ ਕੈਸ਼ ਪ੍ਰਾਈਜ਼ ਦਾ ਸਮਾਗਮ ਹੋ।
ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕरें ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ।